ਦੇ ਮੁਲਾਜ਼ਮਾਂ ਦੇ ਵੱਲੋਂ ਆਪਣੇ ਨਾਲ ਟਾਸਕ ਫੋਰਸ ਲੈ ਕੇ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਆ। ਮਾਰਕੀਟ ਦੇ ਵਿੱਚ ਕੁਝ ਦੁਕਾਨਾਂ ਦਾ ਵਿਵਾਦ ਚੱਲਦਾ ਸੀ, ਜਿਹਦੇ ਚੱਲਦਿਆਂ ਦੋ ਧਿਰਾਂ ਦੇ ਵਿਚਕਾਰ ਇਹ ਵਿਵਾਦ ਸੀ, ਪਰ ਉੱਥੇ ਹੀ SGPC ਦੇ ਵੱਲੋਂ ਆਪਣੇ ਨਾਲ ਟਾਸਕ ਫੋਰਸ ਦੇ ਮੁਲਾਜ਼ਮ ਲੈ ਕੇ ਜਾਂਦੀ ਆ ਅਤੇ ਦੁਕਾਨਾਂ ਦੇ ਜਿੰਦੇ ਜੜ ਦਿੰਦੇ ਨੇ, ਜਿਸ ਦੌਰਾਨ ਮਾਹੌਲ ਕਾਫੀ ਤਣਾਅਪੂਰਨ ਹੁੰਦਾ ਵੀ ਦਿਖਾਈ ਦੇ ਰਿਹਾ।
ਮੰਨ ਲਓ ਅਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਦਿੰਦੇ, ਕਿਰਾਇਆ ਦੇ ਰਹੇ ਹਾਂ। ਅੱਜ ਕੱਲ੍ਹ ਨੂੰ ਪਿਆਰਾ ਬਾਬਾ ਲੈ ਕੇ ਆ ਗਿਆ ਵੀ 100 ਬੰਦਾ, ਅਸੀਂ ਕਿੱਥੇ ਜਾਵਾਂਗੇ ਜੀ? ਦੁਕਾਨਦਾਰ ਬਾਬੇ ਨੇ ਆਵਦੀ ਮਾਲਕੀ ਪੇਸ਼ ਕਰਤੀ ਵੀ ਆਹ ਦੇਖੋ, ਮੈਂ ਸੁਪਰੀਮ ਕੋਰਟ 'ਚ ਹੈਗਾ, ਅਸੀਂ ਦੱਸੋ ਕਿੱਥੇ ਜਾਵਾਂਗੇ ਜੀ?
ਮੈਂ ਮਾਰਕੀਟ ਦਾ ਪ੍ਰਧਾਨ ਹਾਂ। SGPC ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ। ਆ ਕੇ ਮੇਰੇ ਕੋਲ 100 150 ਬੰਦਾ ਹਥਿਆਰਾਂ ਨਾਲ ਲੈਸ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ। ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ। ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ। ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸੁੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ। ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ? ਕਹਿੰਦੇ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ SGPC ਦੇ ਆਪਣਾ ਇਹ ਹਾਰ ਚੁੱਕੀ ਹੈ ਜੀ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ। ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ, ਜਿੰਨੀ ਵੀ 250-300 ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਆਉਣ ਸਾਰ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ।
ਇਹ ਕਾਫੀ ਸਮੇਂ ਤੋਂ, ਲਗਭਗ 40 ਸਾਲ ਤੋਂ ਇਹ ਦੁਕਾਨਾਂ ਜਿਹੜੀਆਂ ਇਹ ਗੁਰਦੁਆਰਾ ਗਾਂਧਾ ਸਾਹਿਬ ਬਰਨਾਲਾ ਦੇ ਨਾਂ ਤੇ ਆ ਅਤੇ ਉਹਦੇ ਕਿਰਾਏਨਾਮੇ ਜਿਹੜੀ ਇਹ ਦੁਕਾਨਦਾਰਾਂ ਨੇ ਲਿਖੇ ਆ ਤੇ ਇੱਕ ਇਹ ਅਸੀਂ ਗੁਰਦੁਆਰਾ ਗਾਂਧਾ ਸਾਹਿਬ ਨੇ ਹੀ ਇਹਨਾਂ ਸਾਰੇ ਦੁਕਾਨਦਾਰਾਂ ਨੂੰ ਕਿਰਾਏ ਤੇ ਦਿੱਤੀਆਂ। ਇੱਥੇ ਇੱਕ ਸਾਧ ਪਿਆਰਾ ਸਿੰਘ 2-3 ਮਹੀਨੇ ਹੋ ਗਏ ਆ, ਉਹ ਉੱਠ ਕੇ ਇਹਨਾਂ ਦੁਕਾਨਦਾਰਾਂ ਨੂੰ, ਕੁਛ ਕੁ ਨੰਬਰਦਾਰ ਇੱਥੇ ਬਣੇ ਨੇ ਦੁਕਾਨਾਂ ਵਾਲੇ, ਦੋ ਚਾਰ ਬੰਦੇ ਇਹਨੇ ਜ਼ਿਆਦੇ ਨਹੀਂ ਹੈ, ਉਹ ਬਾਬੇ ਪਿਆਰੇ ਨਾਲ ਰਲ ਕੇ ਤੇ ਉਹ ਕਹਿੰਦੇ ਆ ਵੀ ਕਿਰਾਇਆ ਸਾਨੂੰ ਦਿਓ। ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਬਾਬੇ ਪਿਆਰੇ ਦਾ, ਨਾ ਬਾਬੇ ਪਿਆਰੇ ਕੋਲ ਕੋਈ ਕਿਰਾਏਨਾਮਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੁਕਾਨਾਂ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ। ਮੇਰੀ ਬਰਨਾਲਾ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ, ਇਹਨਾਂ ਨੂੰ ਹੀ ਕਿਰਾਇਆ ਦਿੱਤਾ ਜਾਵੇ, ਸੰਸਥਾ ਦੀ ਮਦਦ ਕੀਤੀ ਜਾਵੇ। ਜਿਹੜਾ ਕਿਰਾਏਦਾਰ ਸਾਨੂੰ ਕਿਰਾਇਆ ਦੇਊਗਾ, ਉਹ ਭਾਵੇਂ ਆਪਣੇ ਦਾਦੇ ਪੜਦਾਦਿਆਂ ਤੱਕ ਵੀ ਬੈਠਾ ਰਵੇ, ਉਹਨੂੰ ਅਸੀਂ ਕੁਝ ਵੀ ਨਹੀਂ ਕਹਿੰਦੇ। ਕਿਰਾਇਆ ਦੇਈ ਜਾਵੇ, ਆਪਣੀ ਦੁਕਾਨ ਤੇ ਬੈਠਾ ਰਵੇ।
ਇਹ ਜੋ ਬੱਸ ਸਟੈਂਡ ਦੇ ਆਲੇ ਦੁਆਲੇ ਕੁਝ ਦੁਕਾਨਾਂ ਨੇ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਕਿਰਾਏ ਤੇ ਦਿੱਤਾ ਗਿਆ ਸੀਗਾ ਕੁਝ ਦੁਕਾਨਦਾਰਾਂ ਨੂੰ, ਕਾਫੀ ਲੰਬੇ ਸਮੇਂ ਤੋਂ ਲੀਜ਼ ਦੇ ਉੱਤੇ, ਜਿਵੇਂ ਬੜੇ ਨੋਮੀਨਲ ਕਿਰਾਏ ਦੇ ਉੱਤੇ ਦਿੱਤਾ ਗਿਆ ਹੋਇਆ ਹੈਗਾ। ਸੋ ਉਹ ਕਿਰਾਏ ਨੂੰ ਲੈ ਕੇ ਇਹਨਾਂ ਦਾ ਕੁਝ ਡਿਸਪਿਊਟ ਪੈਦਾ ਹੋਇਆ ਹੈਗਾ। ਕਿਰਾਏ ਜੋ ਸ਼੍ਰੋਮਣੀ ਕਮੇਟੀ ਵੱਲੋਂ ਇਹ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਦੁਕਾਨਦਾਰਾਂ ਨੇ ਉਹ ਕਿਰਾਏ ਨਹੀਂ ਭਰੇ, ਜਿਹਦੇ ਕਰਕੇ ਜੋ ਇਹਨਾਂ ਦੀ ਕਿਰਾਏਨਾਮੇ ਦੀ ਸ਼ਰਤ ਹੈ ਉਹਦੇ ਮੁਤਾਬਕ ਇਹਨਾਂ ਨੇ ਜਿੰਦੇ ਲਾਏ ਨੇ। ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਬਿਨਾਂ ਦੱਸੇ ਪੁੱਛੇ ਜਿਹੜਾ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਜਿੰਦਰੇ ਲਾਏ ਗਏ ਨੇ। ਸੋ ਆਪਾਂ ਦੋਨਾਂ ਧਿਰਾਂ ਨਾਲ ਹੁਣ ਗੱਲਬਾਤ ਕਰ ਰਹੇ ਹਾਂ, ਦੋਨਾਂ ਦੀ ਮੀਟਿੰਗ ਕਰਾ ਕੇ ਜਿਹੜਾ ਕਿ ਬਿਲਕੁਲ ਜੋ ਲੀਗਲੀ ਸਹੀ ਇਹਦਾ ਹੱਲ ਕੱਢਿਆ ਜਾ।
ਦੱਸ ਦਈਏ ਕਿ ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਤੇ SGPC ਅਤੇ ਦੂਜੀ ਧਿਰ ਦੇ ਨਾਲ ਗੱਲਬਾਤ ਕੀਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਸਾਰੀ ਜਾਂਚ ਤੋਂ ਬਾਅਦ ਹੀ ਦੋਨਾਂ ਧਿਰਾਂ ਨਾਲ ਗੱਲਬਾਤ ਕੀਤੀ ਜਾਵੇਗੀ ਅਤੇ ਜੋ ਵੀ ਅਸਲ ਜਿਹਦਾ ਹੱਕਦਾਰ ਹੋਵੇਗਾ, ਉਸ ਨੂੰ ਉਸਦਾ ਹੱਕ ਦਿਵਾਇਆ ਜਾਵੇਗਾ।